New democratic party ਦੇ ਨੇਤਾ jagmeetsingh ਨੇ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਪ੍ਰਧਾਨ ਮੰਤਰੀ ਅਤੇ ਲਿਬਰਲ ਪਾਰਟੀ ਦੇ ਨੇਤਾ ਦੇ ਅਹੁਦੇ ਤੋਂ ਅਸਤੀਫਾ ਦੇਣ ਦੇ ਐਲਾਨ ਤੇ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਜਸਟਿਨ ਟਰੂਡੋ ਨੇ ਲੋਕਾਂ ਨੂੰ ਨਿਰਾਸ਼ ਕੀਤਾ ਹੈ ਅਤੇ ਰਿਹਾਇਸ਼, ਕਰਿਆਨੇ ਅਤੇ ਸਿਹਤ ਸੰਭਾਲ ਵਰਗੇ ਮੁੱਦਿਆਂ ਨਾਲ ਨਜਿੱਠਣ ਲਈ ਉਸ ਦੀ ਆਲੋਚਨਾ ਕੀਤੀ ਹੈ। jagmeetsingh ਨੇ ਕਿਹਾ ਕਿ ਉਦਾਰਵਾਦੀ ਇੱਕ ਹੋਰ ਮੌਕੇ ਦੇ ਹੱਕਦਾਰ ਨਹੀਂ ਹਨ। ਉਹਨਾਂ ਨੇ canada ਦੇ ਲੋਕਾਂ ਨੂੰ NDP ਦਾ ਸਮਰਥਨ ਕਰਨ ਦੀ ਅਪੀਲ ਕੀਤੀ। ਐਕਸ ਤੇ ਸ਼ੇਅਰ ਕੀਤੇ ਬਿਆਨ ਵਿੱਚ jagmeetsingh ਨੇ ਕਿਹਾ ਕਿ ਜਸਟਿਨ ਟਰੂਡੋ ਨੇ ਤੁਹਾਨੂੰ ਵਾਰ-ਵਾਰ ਨਿਰਾਸ਼ ਕੀਤਾ ਹੈ। ਉਹਨਾਂ ਨੇ ਤੁਹਾਨੂੰ ਰਿਹਾਇਸ਼ ਅਤੇ ਸਮਾਨ ਦੀ ਕੀਮਤ ਤੇ ਨਿਰਾਸ਼ ਕੀਤਾ ਹੈ। ਉਹ ਤੁਹਾਡੇ ਲਈ ਸਿਹਤ ਸੰਭਾਲ ਵਰਗੇ ਮਸਲਿਆਂ ਨੂੰ ਠੀਕ ਕਰਨ ਵਿੱਚ ਅਸਫਲ ਰਹੇ ਹਨ। ਇਸ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਕੌਣ ਉਦਾਰਵਾਦੀਆਂ ਦੀ ਅਗਵਾਈ ਕਰਦਾ ਹੈ, ਉਹ ਇੱਕ ਹੋਰ ਮੌਕੇ ਦੇ ਹੱਕਦਾਰ ਨਹੀਂ ਹਨ। ਦੱਸ ਦਈਏ ਕਿ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸੋਮਵਾਰ ਨੂੰ ਕਿਹਾ ਸੀ ਕਿ ਉਹਨਾਂ ਨੇ ਪ੍ਰਧਾਨ ਮੰਤਰੀ ਅਹੁਦੇ ਦੇ ਨਵੇਂ ਉਮੀਦਵਾਰ ਦੀ ਭਾਲ ਸ਼ੁਰੂ ਕਰਨ ਲਈ ਲਿਬਰਲ ਪਾਰਟੀ ਦੇ ਪ੍ਰਧਾਨ ਨਾਲ ਗੱਲ ਕੀਤੀ ਹੈ। canada ਆਧਾਰਿਤ ਮੀਡੀਆ ਚੈਨਲ ਮੁਤਾਬਕ jagmeetsingh ਨੇ ਕੈਨੇਡੀਅਨ ਸੰਸਦ ਨੂੰ ਮੁਲਤਵੀ ਕਰਨ ਲਈ ਟਰੂਡੋ ਦੀ ਆਲੋਚਨਾ ਕੀਤੀ ਅਤੇ ਉਹਨਾਂ ਦੇ ਫੈਸਲੇ ਨੂੰ ਗਲਤ ਦੱਸਿਆ। ਉਹਨਾਂ ਨੇ ਕਿਹਾ ਕਿ ਲਿਬਰਲਾਂ ਨੂੰ ਬਰਖਾਸਤ ਕਰਨ ਦੀ ਲੋੜ ਹੈ ਅਤੇ ਨਿਊ ਡੈਮੋਕਰੇਟਸ ਕੈਨੇਡੀਅਨਾਂ ਲਈ ਇੱਕ ਵਿਕਲਪ ਪੇਸ਼ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਲਿਬਰਲਾਂ ਨੂੰ ਬਰਖਾਸਤ ਕਰਨ ਦੀ ਲੋੜ ਹੈ।
The first confidence motion before Parliament is going to be the throne speech. Will the NDP vote to bring down the government at the throne speech?
Yes. Whatever the vote is, there will be a vote of confidence. New Democrats will be voting against this government for an election where Canadians will have a choice. The Liberals have let you down. They've let you down again and again. It doesn't matter who the leader is, the Liberals have let you down. They do not deserve another chance. And the Conservatives under Pierre Poilievre want to cut the things that you need. They want to cut pensions for seniors who are already struggling. They want to cut healthcare at a time when people can't get the care they need. They want to cut dental care for seniors and kids who are just receiving this care. They want to cut that. It's a callous decision. And New Democrats want to fight those greedy CEOs that are ripping you off. We want to lower your grocery bills and make sure you can actually find a home that you can afford. New Democrats are building a movement. If you're worried about those cuts, if you're worried about Pierre Poilievre, if you feel let down by the Liberals, stand with us.
New democratic party ਦੇ ਨੇਤਾ jagmeetsingh ਨੇ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਪ੍ਰਧਾਨ ਮੰਤਰੀ ਅਤੇ ਲਿਬਰਲ ਪਾਰਟੀ ਦੇ ਨੇਤਾ ਦੇ ਅਹੁਦੇ ਤੋਂ ਅਸਤੀਫਾ ਦੇਣ ਦੇ ਐਲਾਨ ਤੇ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਜਸਟਿਨ ਟਰੂਡੋ ਨੇ ਲੋਕਾਂ ਨੂੰ ਨਿਰਾਸ਼ ਕੀਤਾ ਹੈ ਅਤੇ ਰਿਹਾਇਸ਼, ਕਰਿਆਨੇ ਅਤੇ ਸਿਹਤ ਸੰਭਾਲ ਵਰਗੇ ਮੁੱਦਿਆਂ ਨਾਲ ਨਜਿੱਠਣ ਲਈ ਉਸ ਦੀ ਆਲੋਚਨਾ ਕੀਤੀ ਹੈ।
jagmeetsingh ਨੇ ਕਿਹਾ ਕਿ ਉਦਾਰਵਾਦੀ ਇੱਕ ਹੋਰ ਮੌਕੇ ਦੇ ਹੱਕਦਾਰ ਨਹੀਂ ਹਨ। ਉਹਨਾਂ ਨੇ canada ਦੇ ਲੋਕਾਂ ਨੂੰ NDP ਦਾ ਸਮਰਥਨ ਕਰਨ ਦੀ ਅਪੀਲ ਕੀਤੀ। ਐਕਸ ਤੇ ਸ਼ੇਅਰ ਕੀਤੇ ਬਿਆਨ ਵਿੱਚ jagmeetsingh ਨੇ ਕਿਹਾ ਕਿ ਜਸਟਿਨ ਟਰੂਡੋ ਨੇ ਤੁਹਾਨੂੰ ਵਾਰ-ਵਾਰ ਨਿਰਾਸ਼ ਕੀਤਾ ਹੈ। ਉਹਨਾਂ ਨੇ ਤੁਹਾਨੂੰ ਰਿਹਾਇਸ਼ ਅਤੇ ਸਮਾਨ ਦੀ ਕੀਮਤ ਤੇ ਨਿਰਾਸ਼ ਕੀਤਾ ਹੈ। ਉਹ ਤੁਹਾਡੇ ਲਈ ਸਿਹਤ ਸੰਭਾਲ ਵਰਗੇ ਮਸਲਿਆਂ ਨੂੰ ਠੀਕ ਕਰਨ ਵਿੱਚ ਅਸਫਲ ਰਹੇ ਹਨ। ਇਸ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਕੌਣ ਉਦਾਰਵਾਦੀਆਂ ਦੀ ਅਗਵਾਈ ਕਰਦਾ ਹੈ, ਉਹ ਇੱਕ ਹੋਰ ਮੌਕੇ ਦੇ ਹੱਕਦਾਰ ਨਹੀਂ ਹਨ। ਦੱਸ ਦਈਏ ਕਿ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸੋਮਵਾਰ ਨੂੰ ਕਿਹਾ ਸੀ ਕਿ ਉਹਨਾਂ ਨੇ ਪ੍ਰਧਾਨ ਮੰਤਰੀ ਅਹੁਦੇ ਦੇ ਨਵੇਂ ਉਮੀਦਵਾਰ ਦੀ ਭਾਲ ਸ਼ੁਰੂ ਕਰਨ ਲਈ ਲਿਬਰਲ ਪਾਰਟੀ ਦੇ ਪ੍ਰਧਾਨ ਨਾਲ ਗੱਲ ਕੀਤੀ ਹੈ। canada ਆਧਾਰਿਤ ਮੀਡੀਆ ਚੈਨਲ ਮੁਤਾਬਕ jagmeetsingh ਨੇ ਕੈਨੇਡੀਅਨ ਸੰਸਦ ਨੂੰ ਮੁਲਤਵੀ ਕਰਨ ਲਈ ਟਰੂਡੋ ਦੀ ਆਲੋਚਨਾ ਕੀਤੀ ਅਤੇ ਉਹਨਾਂ ਦੇ ਫੈਸਲੇ ਨੂੰ ਗਲਤ ਦੱਸਿਆ। ਉਹਨਾਂ ਨੇ ਕਿਹਾ ਕਿ ਲਿਬਰਲਾਂ ਨੂੰ ਬਰਖਾਸਤ ਕਰਨ ਦੀ ਲੋੜ ਹੈ ਅਤੇ ਨਿਊ ਡੈਮੋਕਰੇਟਸ ਕੈਨੇਡੀਅਨਾਂ ਲਈ ਇੱਕ ਵਿਕਲਪ ਪੇਸ਼ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਲਿਬਰਲਾਂ ਨੂੰ ਬਰਖਾਸਤ ਕਰਨ ਦੀ ਲੋੜ ਹੈ।
The first confidence motion before Parliament is going to be the throne speech. Will the NDP vote to bring down the government at the throne speech?
Yes. Whatever the vote is, there will be a vote of confidence. New Democrats will be voting against this government for an election where Canadians will have a choice. The Liberals have let you down. They've let you down again and again. It doesn't matter who the leader is, the Liberals have let you down. They do not deserve another chance. And the Conservatives under Pierre Poilievre want to cut the things that you need. They want to cut pensions for seniors who are already struggling. They want to cut healthcare at a time when people can't get the care they need. They want to cut dental care for seniors and kids who are just receiving this care. They want to cut that. It's a callous decision. And New Democrats want to fight those greedy CEOs that are ripping you off. We want to lower your grocery bills and make sure you can actually find a home that you can afford. New Democrats are building a movement. If you're worried about those cuts, if you're worried about Pierre Poilievre, if you feel let down by the Liberals, stand with us.